ਵੈਸਟਜੈਟ ਏਅਰਲਾਈਨਜ਼ ਦਾ ਕਹਿਣਾ ਹੈ ਕਿ ਉਹਨਾਂ ਦੇ ਮਕੈਨਿਕਾਂ ਦੇ ਇਸ ਸ਼ੁੱਕਰਵਾਰ ਤੋਂ ਹੜਤਾਲ ਤੇ ਜਾਣ ਦੀ ਸੰਭਾਵਨਾ ਹੈ। ਏਅਰਲਾਈਨ ਨੇ ਦੱਸਿਆ ਹੈ ਕਿ ਏਅਰਕ੍ਰਾਫਟ ਮਕੈਨਿਕਸ ਫਰੈਟਰਨਲ ਐਸੋਸੀਏਸ਼ਨ ਨੇ ਹੜਤਾਲ ਦਾ ਨੋਟਿਸ ਜਾਰੀ ਕੀਤਾ ਹੈ, ਜਿਸ ਤਹਿਤ ਸ਼ੁੱਕਰਵਾਰ ਸ਼ਾਮ ਜਿਹੜੀ ਹੈ ਇਹ ਹੜਤਾਲ 5:30 ਵਜੇ ਦੇ ਕਰੀਬ ਸ਼ੁਰੂ ਹੋ ਸਕਦੀ ਹੈ। ਦੱਸ ਦਈਏ ਕਿ ਪਿਛਲੇ ਹਫਤੇ ਹੀ ਯੂਨੀਅਨ ਨੇ ਹੜਤਾਲ ਦਾ ਨੋਟਿਸ ਰੱਦ ਕੀਤਾ ਸੀ ਤੇ ਏਅਰਲਾਈਨ ਦੇ ਨਾਲ ਗੱਲਬਾਤ ਦੀ ਟੇਬਲ ਤੇ ਵਾਪਸ ਦੇ ਲਈ ਆ ਗਈ ਸੀ। ਵੈਸਟਜੈਟ ਦਾ ਕਹਿਣਾ ਹੈ ਕਿ ਸੰਭਾਵੀ ਹੜਤਾਲ ਦੇ ਪ੍ਰਭਾਵਾਂ ਦੇ ਨਾਲ ਨਜਿੱਠਣ ਲਈ ਕੰਪਨੀ ਆਉਂਦੇ ਦਿਨਾਂ ਦੇ ਵਿੱਚ ਕਦਮ ਚੁੱਕਣੇ ਸ਼ੁਰੂ ਕਰੇਗੀ। ਪਿਛਲੇ ਹਫਤੇ ਇਕਰਾਰਨਾਮੇ ਦੇ ਉੱਤੇ ਗੱਲਬਾਤ ਸ਼ੁਰੂ ਹੋਣ ਤੋਂ ਪਹਿਲਾਂ ਵੈਸਟਜੈਟ ਨੇ ਦਰਜਨਾਂ ਉਡਾਨਾਂ ਰੱਦ ਕੀਤੀਆਂ ਸਨ। ਇਸ ਮਹੀਨੇ ਦੇ ਸ਼ੁਰੂ ਵਿੱਚ ਯੂਨੀਅਨ ਦੇ ਮੈਂਬਰਾਂ ਨੇ ਜ਼ਬਰਦਸਤ VOTING ਨਾਲ ਆਰਜ਼ੀ ਇਕਰਾਰਨਾਮੇ ਨੂੰ ਰੱਦ ਕਰ ਦਿੱਤਾ ਸੀ ਤੇ ਵੈਸਟਜੈਟ ਵੱਲੋਂ ਆਰਬਿਟ੍ਰੇਸ਼ਨ ਦੀ ਬੇਨਤੀ ਦਾ ਵਿਰੋਧ ਕੀਤਾ ਸੀ। ਵੈਸਟਜੈਟ ਨੇ ਕੈਨੇਡੀਅਨ ਇੰਡਸਟਰੀਅਲ ਰਿਲੇਸ਼ਨ ਬੋਰਡ ਨੂੰ ਦਖਲ ਦੇ ਕੇ ਬਾਈਂਡਿੰਗ ਆਰਬਿਟ੍ਰੇਸ਼ਨ ਦੀ ਵਰਤੋਂ ਦੀ ਬੇਨਤੀ ਕੀਤੀ ਸੀ। BC corner service ਦਾ ਕਹਿਣਾ ਹੈ ਕਿ 2023 ਦੇ ਵਿੱਚ ਗਰਮੀ ਦੇ ਨਾਲ ਸੰਬੰਧਿਤ ਕਾਰਨਾਂ ਕਰਕੇ 11 ਲੋਕ ਮਾਰੇ ਗਏ ਸਨ ਤੇ BC ਲੋਕਾਂ ਨੂੰ ਹੁਣ ਵਾਧੂ ਸਾਵਧਾਨ ਰਹਿਣ ਦੀ ਤਾਕੀਦ ਕਰ ਰਿਹਾ ਹੈ, ਕਿਉਂਕਿ ਅਸੀਂ ਸਾਲ ਦੇ ਸਭ ਤੋਂ ਗਰਮ ਹਿੱਸੇ ਦੇ ਵੱਲ ਨੂੰ ਵਧ ਰਹੇ ਹਾਂ। BCCS ਦਾ ਕਹਿਣਾ ਹੈ ਕਿ ਸਾਰੀਆਂ 11 ਮੌਤਾਂ ਮਈ ਤੋਂ ਅਗਸਤ ਦੇ ਦਰਮਿਆਨ ਹੋਈਆਂ ਸਨ, ਜਿਨ੍ਹਾਂ ਦੇ ਵਿੱਚ 80% ਮੌਤਾਂ ਪਿਛਲੇ ਸਾਲ ਜੁਲਾਈ ਤੇ ਅਗਸਤ ਦੇ ਵਿੱਚ ਹੋਈਆਂ ਨੇ। ਕਾਰਨਰ ਨੇ ਪਾਇਆ ਕਿ ਮੌਤਾਂ ਦੇ ਵਿੱਚ 2/3 ਮੌਤਾਂ ਜਿਹੜੀਆਂ ਸੀ ਉਹ 60 ਸਾਲ ਤੋਂ ਵੱਧ ਉਮਰ ਦੇ ਲੋਕਾਂ ਦੇ ਵਿੱਚ ਹੋਈਆਂ, ਜਿਨ੍ਹਾਂ ਵਿੱਚ ਦਰਜ ਕੀਤੀ ਗਈ ਗਰਮੀ ਦੇ ਨਾਲ ਸੰਬੰਧਿਤ ਮੌਤਾਂ ਦੇ ਵਿੱਚ ਲਗਭਗ 3/4 ਮੌਤਾਂ ਮਰਦਾਂ ਦੀਆਂ ਸਨ। ਕਾਰਨਰ ਨੇ ਕਿਹਾ ਕਿ ਬਹੁਤ ਜ਼ਿਆਦਾ ਗਰਮੀ ਦੇ ਵਿਨਾਸ਼ਕਾਰੀ ਨਤੀਜੇ ਹੋ ਸਕਦੇ ਨੇ। ਜੂਨ ਤੇ ਜੁਲਾਈ 2021 ਦੇ ਵਿੱਚ BC ਵਿੱਚ ਰਿਕਾਰਡ ਉੱਚ ਤਾਪਮਾਨ ਕਾਰਨ 619 ਲੋਕਾਂ ਦੀ ਮੌਤ ਹੋ ਗਈ। ਗਰਮੀ ਦਾ ਕਹਿਰ 25 ਜੂਨ ਤੋਂ 1 ਜੁਲਾਈ 2021 ਦੇ ਵਿਚਕਾਰ ਪੈਸੀਫਿਕ ਨਾਰਥ ਵੈਸਟ ਦੇ ਵਿੱਚ ਆਇਆ। ਇਹ ਕੈਨੇਡੀਅਨ ਇਤਿਹਾਸ ਦੇ ਵਿੱਚ ਸਭ ਤੋਂ ਘਾਤਕ ਘਟਨਾ ਹੈ। BC ਦੇ ਵਿੱਚ ਕੁਝ ਥਾਵਾਂ ਤੇ ਤਾਪਮਾਨ 40 ਦੇ ਮੱਧ ਤੋਂ ਹੇਠਲੇ ਪੱਧਰ ਤੱਕ ਵੱਧ ਗਿਆ, ਜਦੋਂ ਕਿ ਲਿਟਨ ਨੇ ਪਾਰਾ ਸਿਰਫ 50 ਡਿਗਰੀ ਸੈਲਸੀਅਸ ਤੱਕ ਵਾਧਾ ਦੇਖਿਆ। 2021 ਦੇ ਵਿੱਚ ਹੋਈਆਂ ਮੌਤਾਂ ਲੋਅਰ ਮੇਨਲੈਂਡ ਦੇ ਵਿੱਚ ਸਭ ਤੋਂ ਵੱਧ ਕੇਂਦਰਿਤ ਸਨ, ਖਾਸ ਤੌਰ ਤੇ ਬਰਨਬੀ, ਨਿਊ ਵੈਸਟਮਿੰਸਟਰ ਤੇ ਵੈਨਕੂਵਰ ਖੇਤਰਾਂ ਦੇ ਵਿੱਚ ਵੀ। ਕਾਰਨਰ ਸੇਵਾ ਨਿਵਾਸੀਆਂ ਨੂੰ ਪਰਿਵਾਰ, ਦੋਸਤਾਂ ਤੇ ਗੁਆਂਢੀਆਂ ਦੀ ਜਾਂਚ ਕਰਨ ਦੀ ਤਾਕੀਦ ਕਰ ਰਿਹਾ ਹੈ, ਖਾਸ ਤੌਰ ਤੇ ਇਕੱਲੇ ਰਹਿਣ ਵਾਲੇ, ਜਦੋਂ ਤਾਪਮਾਨ ਗਰਮ ਹੁੰਦਾ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।